ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਖੜੇ ਹਾਂ ਲੌਂਗੋਵਾਲ ਬੱਕਰਾ ਮੰਡੀ ਤੇ। ਇੱਕ ਜ਼ਰੂਰੀ ਸੂਚਨਾ ਹੈ, ਸੂਚਨਾ ਵੀ ਇੰਨੀ ਕੁ ਜ਼ਰੂਰੀ ਆ ਵੀ ਆਪਣੇ ਇਕੱਲੇ ਨਾਲ ਨਹੀਂ, ਇਹ ਨਹੀਂ ਪਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਹਦੇ ਨਾਲ ਹੋ ਜੇ, ਠੀਕ ਹੈ। ਇਹਦੇ ਵਿੱਚ ਦੁਖਦਾਈ ਖਬਰ ਵੀ ਹੈ ਤੇ ਇੱਕ ਸੁਨੇਹਾ ਵੀ ਹੈ। ਇਹ ਖਬਰ ਇਹ ਹੈ ਕਿ ਵੀ ਆਪਾਂ ਸਾਰੇ ਹੀ ਜਾਣਦੇ ਆ, ਕਾਫੀ ਵੀਡੀਓ ਦੇਖੀਆਂ ਨੇ ਸੋਸ਼ਲ ਮੀਡੀਆ ਤੇ, ਜਿੰਨੇ ਵੀ ਚੈਨਲ ਖੜੇ ਆ, ਕਿਉਂਕਿ ਬੱਕਰੀ ਪਾਲਣ ਨਾਲ ਜੁੜੇ ਹੋਏ ਚੈਨਲ ਨੇ, ਇਹਨਾਂ ਤੇ ਤੁਸੀਂ ਵੀਡੀਓ ਦੇਖਦੇ ਹੋ ਤਾਂ ਤੁਹਾਨੂੰ ਕਿੰਨੀਆਂ ਵੀਡੀਓ ਮਿਲਦੀਆਂ ਨੇ। ਜਿਹੜਾ ਨਵਾਂ ਨਵਾਂ ਇਹ ਕਾਂਡ ਹੋ ਕੇ ਹਟਿਆ ਰਾਜੂ ਦਿੜਬੇ ਦੇ ਨਾਲ, ਠੀਕ ਹੈ। ਜਿਸ ਤਰ੍ਹਾਂ ਅੱਜ ਜਿਹੜਾ ਇੱਕ ਮਹੀਨਾ, ਲਗਭਗ ਇੱਕ ਮਹੀਨਾ ਪੂਰਾ ਤੁਸੀਂ ਧਿਆਨ ਰੱਖਣਾ ਹੈ। ਇੱਕ ਮਹੀਨੇ ਦੇ ਵਿੱਚ ਅੱਜ ਕੱਲ੍ਹ ਜਿਹੜੇ ਕਿਸਾਨ ਵੀਰ ਨੇ ਉਹ ਬੱਕਰੀ ਆਪਣੇ ਮੱਕੀ ਦੇ ਲਈ ਯੂਰੀਆ ਖੇਲਾਂ ਦੇ ਵਿੱਚ ਬੋਰੀ ਦੇ ਵਿੱਚ ਪਾ ਕੇ ਰੱਖ ਦਿੰਦੇ ਆ, ਠੀਕ ਹੈ। ਨਾ ਤਾਂ ਕਿਸਾਨ ਵੀਰਾਂ ਦੀ ਸਾਰੇ ਹੈ, ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਅਗਲੇ ਨੇ ਆਪਣਾ ਕੰਮ ਕਰਨਾ।
ਸਹੀ ਗੱਲ ਹੈ।
ਪਰ ਬੱਕਰੀ ਵਾਲੇ ਜਿੰਨੇ ਬੱਕਰੀ ਪਾਲਕ ਵੀਰ ਨੇ ਉਹਨਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ ਵੀ ਹਰ ਇੱਕ ਖੇਲ ਤੇ ਤੁਸੀਂ ਪਿੱਛੇ ਰਹਿ ਜਾਂਦੇ ਹੋ, ਤੁਹਾਡਾ ਮਾਲ ਅੱਗੇ ਲੰਘ ਕੇ ਪਾਣੀ ਪੀਂਦਾ ਹੈ, ਕਿਉਂਕਿ ਮੌਸਮ ਇੰਨਾ ਰੁੱਖਾ ਹੈਗਾ, ਜਾਨਵਰ ਤਿਹਾਏ ਹੁੰਦੇ ਨੇ, ਉਹਨਾਂ ਨੂੰ ਕੁਛ ਨਹੀਂ ਪਤਾ।
ਹਾਂ ਵੀ ਆਪਦੇ ਦੇ ਮੂਹਰੇ ਰਹੋ।
ਠੀਕ ਆ, ਆਪਦੇ ਮਾਲ ਦੇ ਮੂਹਰੇ ਰਹੋ। ਯੂਰੀਆ ਵਾਲਾ ਪਾਣੀ ਪੀ ਕੇ ਅੱਜ ਰਾਜੂ ਬਾਈ ਦਾ ਘੱਟੋ ਘੱਟ ਮੰਨ ਕੇ ਚਲੋ ਵੀ ਬਾਹਲਾ ਤਾਂ ਨਹੀਂ, ਜੇ ਸਿੰਪਲ ਜਿਹਾ ਵੀ ਲਾਈਏ 2.5-3 ਲੱਖ ਰੁਪਏ ਦਾ ਰਾਜੂ ਹੈਗਾ ਨੁਕਸਾਨ।
ਹਾਂ ਜੀ, ਹਾਂ ਜੀ, ਆਰਾਮ।
3 ਲੱਖ ਰੁਪਏ ਤੋਂ ਉੱਪਰ ਉੱਪਰ ਨੁਕਸਾਨ ਆ। ਜਿਹੜਾ ਆਪਾਂ ਦੇਖਿਆ ਜਾਵੇ ਇਹਨਾਂ ਦੀਆਂ 20-22 ਜਿਹੜੀਆਂ ਭੇਡਾਂ ਸ਼ੀਪ ਆ ਉਹ ਮਰ ਚੁੱਕੀਆਂ ਨੇ। ਵਧੀਆ ਕੁਛ ਤਾਂ ਇਹਦੇ ਵਿੱਚ ਲੋਡਡ ਪੋਜੀਸ਼ਨ ਸੀਗੀਆਂ, ਜਿਹੜੀਆਂ ਸੂਣ ਵਾਲੀਆਂ ਸੀਗੀਆਂ।
ਦੋ ਸੂਈਆਂ ਤਾਜ਼ੀਆਂ।
ਦੋ ਤਾਜ਼ੀਆਂ ਸੂਈਆਂ, ਕੁਛ ਬੱਚੇ ਤੇ ਬੜੇ ਤੜਫ ਕੇ ਮਰੇ। ਦੇਖੋ ਪੈਸੇ ਦਾ ਜਿਹੜਾ ਨੁਕਸਾਨ ਹੋਣਾ ਉਹ ਤਾਂ ਹੋਇਆ ਹੀ, ਬੱਕਰੀ ਪਾਲਣ ਦੇ ਲੈਣ ਵਿੱਚ ਪਸ਼ੂ ਵੀ ਇੱਕ ਪਾਪ ਦੇ ਇੱਕ ਯਾਨੀ ਕਿ ਤਰ੍ਹਾਂ ਪਾਪ ਹੋ ਗਿਆ। ਜਿਉਂਦੇ ਜੀ ਮੌਕੇ ਤੇ ਅੱਖਾਂ ਦੇ ਸਾਹਮਣੇ ਕਿਸਾਨ ਦੇ ਐਡਾ ਵੱਡਾ ਨੁਕਸਾਨ ਹੋਣਾ, ਇਹਦਾ ਰਾਜੂ ਬਾਈ ਦਾ ਦਿਲ ਤਕੜਾ ਹੈ, ਠੀਕ ਹੈ, ਜਿਹੜਾ ਝੱਲ ਗਿਆ। ਇਹ ਕਿਸੇ ਨਾਲ ਵੀ ਹੋ ਸਕਦਾ, ਬਹੁਤ ਹਰ ਸਾਲ ਇਹ ਹੁੰਦਾ ਹੈ, ਠੀਕ ਹੈ। ਅਸੀਂ ਸਾਰੀ ਟੀਮ, ਤਰਸੇਮ ਬਾਈ ਉਰੀ, ਸਦੀਕ ਬਾਈ, ਸਾਰੇ ਜਿੰਨੇ ਵੀ ਸੱਜਣ ਖੜੇ ਆ, ਚੈਨਲ ਵਾਲਿਆਂ ਦਾ ਵੀ ਇਹ ਬਹੁਤ ਵੱਡਾ ਸਹਿਯੋਗ ਹੈ। ਇੱਕ ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਦੂਜਾ ਇਹਨਾਂ ਵੀਰ ਇਹ ਰਾਜੂ ਬਾਈ ਦੀ ਤੁਸੀਂ ਜਿੰਨੀ ਕੁ ਵੀ ਹੋ ਸਕਦੀ ਹੈ 100 100, 50 50, 500, ਜਿੰਨੇ ਵੀ ਵੀਰ ਕੋਈ ਬਾਹਰੇ ਬੈਠੇ ਆ। ਮੈਂ ਇੱਕ ਗੱਲ ਚੈਨਲ ਦੇ ਸਾਹਮਣੇ ਕਹਿਣੀ ਚਾਹੁੰਦਾ, ਰਾਜੂ ਬਾਈ ਨੂੰ ਗਾਲਾਂ ਵੀ ਬਹੁਤ ਕੱਢ ਜਾਂਦੇ ਨੇ, ਇਹ ਜੀ ਠੱਗ ਹੈ ਜੀ, ਇਹ ਫਲਾਨਾ ਹੈ। ਕਿਉਂ ਰਾਜੂ?
ਬਹੁਤ ਕੁਝ ਕਹਿੰਦੇ।
ਠੀਕ ਹੈ। ਪਰ ਇਹ ਚੀਜ਼ ਨਾ ਕਦੇ ਕਿਸੇ ਦੇ ਨਾਲ ਵਰਤ ਕੇ ਦੇਖੋ, ਕੀ ਪਤਾ ਉਹਦਾ ਕਿਵੇਂ ਉਹ ਕਿੰਨੀ ਮਿਹਨਤ ਨਾਲ ਕੰਮ ਕਰਦਾ ਹੈ, ਆਪਦੀ ਮਿਹਨਤ ਲੈਂਦਾ ਹੈ। ਤਾਂ ਜੋ ਮਿਹਨਤ ਲੈਂਦਾ ਕੰਮ ਕਰਦਾ ਹੈ ਤਾਂ ਜੇ ਪਸ਼ੂ ਦਬਾ ਤੇ ਉਹ ਅਗਲਾ ਨਹੀਂ ਸਾਂਭਦਾ ਤਾਂ ਨੁਕਸਾਨ ਵੀ ਹੋ ਜਾਂਦਾ। ਉਹ ਸਾਰਾ ਕੁਝ ਸਾਰੇ ਰਾਜੂ ਦੇ ਨਹੀਂ ਹੈਗਾ। ਤੁਸੀਂ ਵੱਧ ਤੋਂ ਵੱਧ ਰਾਜੂ ਬਾਈ ਦੀ ਮਦਦ ਕਰੋ, ਬਹੁਤ ਭਾਰੀ ਨੁਕਸਾਨ ਹੋ ਚੁੱਕਿਆ ਹੈ। ਜਿੰਨਾ ਵੀ ਸ਼ਰਧਾ ਦੇ ਮੁਤਾਬਕ ਤਰਸੇਮ ਬਾਈ ਨੂੰ ਮੈਂ ਬੇਨਤੀ ਕਰਦਾ, ਸਦੀਕ ਬਾਈ ਨੂੰ ਇਹ ਵੀ ਬੇਨਤੀ ਕਰਨਗੇ ਵੀ ਕੋਈ ਖਾਤਾ ਨੰਬਰ, ਕੋਈ ਇਹਨਾਂ ਦਾ ਅਕਾਊਂਟ ਨੰਬਰ ਜੋ ਵੀ ਹੈ ਉਹ ਦੇ ਦੇਣਗੇ। ਹੱਥ ਜੋੜ ਕੇ ਬੇਨਤੀ ਹੈ ਸਾਰੀ ਟੀਮ ਜ਼ਰੂਰ ਮਦਦ ਕਰੋ, ਜਿੰਨੀ ਸ਼ਰਧਾ ਉਨੀ ਮਦਦ।
ਤਾਂ ਯਾਰ ਇਹਨੂੰ ਪਤਾ ਜੀ ਮੁੰਡੇ ਦੇ।
ਠੀਕ ਆ ਗੱਲ।
ਬਾਕੀ ਬਈ ਆਪਾਂ ਤਾਂ ਲੋਕਾਂ ਦੇ ਨਾਲ ਖੜੇ ਆ, ਗਾਲਾਂ ਦੇਣ ਨਾ ਦੇਣ।
ਹਾਂਜੀ।
ਆਪਾਂ ਖੜੇ ਆ, ਮੰਡੀਆਂ ਛੱਡ ਕੇ ਨਹੀਂ ਭੱਜੇ। ਹੋਰ ਚਾਹੇ ਕੋਈ ਭੱਜ ਵੀ ਗਿਆ।
ਆਪਣੇ ਪੰਜਾਬੀ ਵੀਰਾਂ ਦੀ ਇਹ ਇੱਕ ਖਾਸੀਅਤ ਹੈ ਵੀ ਦੁੱਖ ਸੁੱਖ ਦੇ ਵਿੱਚ ਜ਼ਰੂਰ ਖੜਦੇ ਆ। ਰਾਜੂ ਨਾਲ ਹੋਰ ਕੁਝ ਵੀ ਹੈ ਤੁਹਾਡਾ ਕੋਈ, ਪਰ ਇਹ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਰਾਜੂ ਦਾ ਜ਼ਰੂਰ ਸਾਥ ਦਿਓ, ਠੀਕ ਹੈ? ਹੁਣ ਰਾਜੂ, ਕਿੰਨਾ ਕੁ ਨੁਕਸਾਨ ਹੋ ਗਿਆ, ਤੂੰ ਦੋ ਸ਼ਬਦਾਂ ਦੇ ਵਿੱਚ ਦੱਸ।
ਪਿਆਰੀ ਤੋਂ ਭੇਡਾਂ ਲਿਆਇਆ ਤੀ ਜੀ ਆਲੋ ਅਰਖ ਤੋਂ।
ਹਾਂਜੀ।
ਹਜੇ ਵਿਚਾਰੇ ਦੇ ਉਹਦੇ ਪੈਸੇ ਆਪਾਂ ਨੇ ਦੇਣੇ ਆ, 2.5 ਲੱਖ ਰੁਪਈਆ।
ਠੀਕ ਹੈ ਜੀ।
ਉਧਾਰ ਮੈਂ ਭੇਡਾਂ ਲਿਆਇਆ ਤੀ, ਆ ਹੁਣ ਨਿਮਾਣੀ ਕਾਰਸੀ ਦਾ ਕਰਾਰ ਹੈ।
ਆ ਗਈ, ਮਹੀਨਾ ਇੱਕ ਰਹਿ ਗਿਆ।
ਹਾਂ, ਉਹਦੇ ਤਾਂ ਆਪਾਂ ਦੇਵਾਂਗੇ, ਉਹਦਾ ਕੀ ਕਸੂਰ ਹੈ?
ਉਹਦਾ ਕੋਈ
ਜਮਨਾਪਰੀ ਭੇਡਾਂ ਲਿਆਏ ਤੇ ਅਸੀਂ।
ਤੁਸੀਂ ਇਹਨਾਂ ਨੂੰ ਛੱਡ ਦੇ, ਛੱਡ ਦੇ, ਮਾੜੇ ਮੋਟੇ ਛੱਡ ਦੇ।
ਚਲੋ ਜੀ, ਅਗਲਾ ਛੱਡੇ ਨਾ ਛੱਡੇ।
20,000 ਨੂੰ ਖੁਸ਼ੀ ਹੈ।
ਤੇ ਬਾਕੀ ਆਪਾਂ ਸਦਾ ਲਈ ਮਾੜੇ ਖੜੇ, ਚੰਗੇ ਖੜੇ, ਜਿੱਦਾਂ ਦੀਆਂ ਮੰਡੀਆਂ ਲੱਗੀਆਂ ਨੇ, ਮੇਰੇ ਬਾਈਆਂ ਨੇ ਲਾਈਆਂ ਨੇ, ਅਸੀਂ ਪਬਲਿਕ ਦੇ ਨਾਲ ਖੜੇ ਆ।
ਬਿਲਕੁਲ।
ਸਾਤੋਂ ਮਾੜਾ ਹੋਇਆ, ਸਾਤੋਂ ਚੰਗਾ ਹੋਇਆ, ਸਾਨੂੰ ਗਾਲਾਂ ਕੱਢੀਆਂ ਲੋਕਾਂ ਨੇ, ਨਾ ਕੱਢੀਆਂ, ਅਸੀਂ ਸਿਰ ਚੱਕ ਕੇ ਅਗਲੇ ਨੂੰ ਮੋੜ ਕੇ ਜਵਾਬ ਨਹੀਂ ਦਿੱਤਾ।
ਕਿਉਂ ਇੱਕ ਰਾਜੂ, ਇੱਕ ਗੱਲ ਵਿੱਚ ਹੈ ਤੇਰੀ, ਕਿਉਂਕਿ ਆਪਣੇ ਕਿਸਾਨਾਂ ਦੀਆਂ, ਮੈਂ ਵੀ ਇੱਕ ਕਿਸਾਨ ਆ, ਆਪਣੇ ਕਿਸਾਨਾਂ ਦੀਆਂ ਕਿੰਨੀਆਂ ਕਣਕਾਂ ਝੁਲਸੀਆਂ, ਕਣਕਾਂ ਮੱਚੀਆਂ ਹਨਾ, ਲੱਖਾਂ ਰੁਪਈਆਂ ਦਾ ਨੁਕਸਾਨ ਹੋਇਆ। ਤਾਂ ਉਹਦੇ ਵਿੱਚ ਕੀ ਹੋਇਆ, ਸਾਰੇ ਕਿਸਾਨਾਂ ਨੇ ਇਕੱਠੇ ਹੋ ਕੇ ਉਹ ਕਿਸਾਨਾਂ ਦੀ ਮਦਦ ਕਰੀ। ਤਾਂ ਹੁਣ ਮੈਂ ਬੱਕਰੀ ਪਾਲਕਾਂ ਨੂੰ ਅਪੀਲ ਕਰੂੰਗਾ ਵੀ ਆਪਣੀ ਟੀਮ ਆ, ਆਪਣਾ ਬੱਕਰੀ ਪਾਲਕ ਹੈ, ਠੀਕ ਹੈ, ਇਹਦੀ ਵੀ ਇੱਕ ਤਰ੍ਹਾਂ ਦੀ ਕਣਕ ਜਾਂ ਫਸਲ ਹੀ ਮੱਚ ਚੁੱਕੀ ਹੈ। ਆਪਾਂ ਵੀ ਸਾਰੇ ਬੱਕਰੀ ਪਾਲਕ ਜਿੰਨਾ ਕੁ ਹੋ ਸਕਦਾ ਇਹਦੀ ਮਦਦ ਕਰੋ, ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਗੱਲ ਹੋਰ ਵੀ ਆ, ਮੈਂ ਕਹੇ ਬਿਨਾਂ ਨਹੀਂ ਰਹਿੰਦਾ, ਜੇ ਕਿਸੇ ਤਕੜੇ ਦਾ ਕੁੱਤਾ ਮਰ ਜੇ ਨਾ, ਤਾਂ ਮੰਤਰੀ ਜਿੰਨੇ ਨੇ, ਸਾਰੀਆਂ ਸਰਕਾਰਾਂ, ਕਾਂਗਰਸ ਵੀ, ਅਕਾਲੀ ਵੀ, ਸਾਡੀ ਆਮ ਆਦਮੀ ਪਾਰਟੀ ਵੀ, ਉਹਦੇ ਬੈਠਣ ਜਾਣਗੇ।
ਹਾਂ।
ਅੱਜ ਮੇਰੀਆਂ ਭੇਡਾਂ ਮਰੀਆਂ ਨੇ, ਮੇਰੀ ਇੱਕ ਨੇ ਸਾਰ ਨਹੀਂ ਪੁੱਛੀ ਕਿਸੇ ਸਰਕਾਰ ਵਾਲੇ ਨੇ। ਜੇ ਸਾਡੇ ਜ਼ਿਮੀਂਦਾਰ ਭਾਈ ਹੁੰਦੇ, ਇਕੱਠੇ ਹੋ ਕੇ ਵਗ ਜਾਂਦੇ ਨਾ, ਇਹਨਾਂ ਦੇ ਨਾਸਾਂ 'ਚ ਦਮ ਆ ਜਾਂਦਾ। ਮੈਂ ਕੋਈ ਗਰੀਬ ਕੁਛ ਕਰ ਨਹੀਂ ਸਕਦਾ। ਮੇਰਾ ਦਾਅਵਾ ਤਾਂ ਮੇਰੇ ਭਾਈ ਜਿਹੜੇ ਸੋਟੀ ਦੇ ਸੀਰੀ ਨੇ, ਬੱਕਰੀ ਪਾਲਣ ਧੰਦੇ ਵਾਲੇ, ਇਹਨਾਂ ਤੱਕ ਆ, ਇਹ ਜੇ ਸ਼ੇਰਾਂ ਤੱਕ ਵੀ ਇਹੀ ਮੇਰੀ ਮਦਦ ਕਰਨਗੇ, 5 ਨਾਲ, 10 ਨਾਲ ਕਰਨ, ਨਾ ਵੀ ਕਰਨ ਤਾਂ ਵੀ ਮੈਂ ਉੱਡੇ ਹੀ ਆ।
ਆਪਾਂ ਨੂੰ ਕਿਹਾ ਵਾ ਬੱਕਰੀ ਮਾਮਾ ਦੇ ਮਾਰ ਕੇ ਬੱਕਰੀ ਫੜ ਲਿਆ।
ਨਾ ਜੀ ਨਾ, ਤੈਂ ਦੇਤੀ, ਮੈਂ ਫੜ ਲਈ।
ਆਪਣਾ ਮੇਨ ਕਿੱਤਾ
ਵੀ ਇਹ ਵੋਟਾਂ ਵਕਤ ਤਾਂ ਆ ਖੜਦੇ ਨੇ ਵੀ ਰਾਜੂ ਬਾਈ ਵੋਟਾਂ ਪਵਾਓ। ਹਾਂ ਜੀ ਪਾਵਾਂਗੇ, ਅਸੀਂ ਡਰਦੇ ਕਹਿ ਦਿੰਦੇ ਹਾਂ ਪਾਵਾਂਗੇ। ਸਾਤੋਂ ਕੁੱਟ ਕੇ ਵੋਟਾਂ ਪਾਉਣ ਵਾਲਾ ਕੰਮ ਹੋ ਗਿਆ। ਕੰਮ ਦੇਣ ਵਕਤ ਸਾਨੂੰ ਕੰਮ ਨਹੀਂ ਇਹ ਸਰਕਾਰਾਂ ਦਿੰਦੀਆਂ। ਕਿਸੇ ਨੇ ਮੇਰੀ ਜਾਤ ਨਹੀਂ ਪੁੱਛੀ ਆ ਕੇ ਸਰਕਾਰ ਵਾਲੇ ਨੇ। ਕੌਣ ਖੜਿਆ ਮੇਰੇ ਨਾਲ ਡਿੱਗਦੇ ਟਾਈਮ 'ਚ? ਬਲਵਿੰਦਰ ਸਿੰਘ ਮਾਨ ਤੇ ਆ ਬਾਈ ਜਗਦੀਪ ਰੰਧਾਵਾ ਜੀ ਤੇ ਆ ਬਾਈ ਹੁਰੀ, ਮਿੱਠੂ ਹੁਰੀ, ਤਰਸੇਮ ਹੁਰਾਂ ਨੇ ਉਦੀ ਮੈਨੂੰ ਫੋਨ ਮਾਰਿਆ। ਜਦ 10 ਮਿੰਟ ਦੇ ਵਿੱਚ ਇਹ ਘਟਨਾ ਹੋਈ, ਅਚਾਨਕ ਸਾਡੇ ਪਸ਼ੂ ਮਰੇ। ਮੈਂ ਮਲੋਟ ਨੂੰ ਬੱਕਰੀਆਂ ਲੱਦੀ ਜਾਂਦਾ ਸੀ ਘਰੋਂ ਦਿੱਤੀਆਂ ਦੀਆਂ। ਮੈਨੂੰ ਮੁੰਡੇ ਕਹਿੰਦੇ ਮੇਰੇ ਪਾਲੀ ਵੀ, ਬਾਬਾ ਕਿੱਥੇ ਆ? ਮੈਂ ਵੀ ਮੈਂ ਤਾਂ ਟੱਪ ਗਿਆ ਮਹਿਲਾਂ ਚੌਂਕ। ਕਹਿੰਦੇ ਛੇਤੀ ਆ ਜਾ, ਭੇਡਾਂ ਕੰਬ ਕੰਬ ਕੇ ਡਿੱਗਣ ਲੱਗ ਗਈਆਂ। ਮੈਂ ਗੱਡੀ ਇਹਨੂੰ ਕਿਹਾ ਪੁੱਠੀਆਂ ਮੋੜ ਭਾਈ, ਬੱਕਰੀਆਂ ਫੇਰ ਛੱਡ ਆਵਾਂਗੇ।
ਜਦ ਬਈ ਕੋਈ ਸਾਡਾ ਚਾਰਾ ਨਾ ਚੱਲਿਆ, ਸਾਨੂੰ ਵਕਤ ਟਾਈਮ ਦਿੱਤਾ ਹੀ ਨਾ ਰੱਬ ਨੇ ਦਵਾਈ ਦੇਣ ਦਾ। ਜ਼ਿਮੀਂਦਾਰ ਕਹਿੰਦੇ ਵੀ ਵਾਹਣ ਚੋਂ ਭੇਡਾਂ ਚੱਕੋ। ਅਸੀਂ ਜੀ ਉਹ ਗੱਡੀ 'ਚ ਭੇਡਾਂ ਲੱਦ ਲੀਆਂ, ਲੱਦ ਕੇ ਅਸੀਂ ਦੂਰ ਸਿੱਟੇ ਸੇਮ ਨਾਲੇ 'ਚ, ਵੀ ਜਿੱਥੇ ਕੋਈ ਕੁੱਤਾ ਬਿੱਲਾ ਨਾ ਖਾਵੇ।
ਬਿਲਕੁਲ ਬਿਲਕੁਲ। ਇਹ
ਭੇਡਾਂ ਦੇ ਅੰਦਰ ਗੈਸ ਭਰ ਗਈ, ਭੇਡਾਂ ਫੁੱਲ ਗਈਆਂ। ਵੀ ਬਾਈ ਉਹ ਮਰ ਗਈਆਂ, ਕੋਈ ਗੱਲ ਨਹੀਂ, ਮੇਰੇ ਨਾਲ ਤਾਂ ਬਣ ਗਈ, ਮੈਂ ਪ੍ਰਮਾਤਮਾ ਵੱਲੋਂ ਓਟੂੰਗਾ, ਬੰਦੀ ਸੁੱਖ ਚਾਹੀਦੀ ਹੈ। ਧਨ ਹੋਰ ਵੀ ਬਣ ਜੂ, ਬੰਦਾ ਨਹੀਂ ਕਾਸੇ ਦਾ ਬਣਦਾ।
ਬਿਲਕੁਲ।
ਤੇ ਇੱਥੋਂ ਵਿਆਜ ਤੇ ਲੈ ਲੂੰ, ਮੈਥੋਂ ਲੈ ਲੂੰ, ਬਾਈ ਤੋਂ ਲੈ ਲੂੰ, ਲੈ ਕੇ ਆਪਦੀ ਪਾਲੀ ਰੋਣ ਲੱਗ ਗਏ। ਉਹਨਾਂ ਦੀ ਸੋਟੀ ਮੈਂ ਖੜੀ ਕਰਾਤੀ। ਭੇਡਾਂ ਮੈਂ ਯੂਪੀ ਚੋਂ 15 ਧਾਰ ਹੱਕ ਲਿਆਇਆ, ਲਿਆ ਕੇ ਮੈਂ ਮਾਲ 'ਚ ਛੱਡਤੀਆਂ। ਕੋਈ ਹੂਲਾ ਫੱਕਿਆ, ਪਿਆਰੀ ਦੇ ਵੀ ਪੈਸੇ ਦੇਊਂਗਾ। ਪਾਲੀ ਕਦ ਹਟਦਾ ਹੁੰਦਾ, ਜਿਹਦਾ ਨੁਕਸਾਨ ਹੋ ਗਿਆ ਤਾਂ ਹੋਰ ਵੀ ਲਊ।
ਹੋਰ ਵੀ ਲਓ।
ਇਹ ਪਾਣੀ ਦੇ ਮਾਰੇ ਨੂੰ ਪਾਣੀ ਹੀ ਉੱਟੂਗਾ।
ਬਿਲਕੁਲ ਜੀ।
ਜੇ ਹੁਣ ਅਸੀਂ ਸੋਟੀ ਸਿੱਟ ਕੇ ਬਹਿ ਜਾਈਏ, ਸਾਡਾ ਕੰਮ ਨਹੀਂ ਚੱਲਦਾ ਮਿੱਠੂ ਬੈਠੇ ਤੋਂ।
ਨਾ ਨਾ, ਚੱਲ ਚੱਲਦਾ।
ਆਪਾਂ ਨੂੰ ਤਾਂ ਨਿੱਤ ਨਵਾਂ ਤਵਾ ਚਾੜਨਾ ਪਊਗਾ, ਜਿਹੜੇ ਮਰਜ਼ੀ ਲੋਟ ਚਾੜੀਏ, ਚਾਹੇ ਲੱਖਾਂ ਰੁਪਏ ਸਾਡੇ ਸਿਰ ਹੋ ਜਾਣ, ਅਸੀਂ ਹਟਦੇ ਨਹੀਂ ਪਿੱਛੇ।
ਚਾੜਨਾ।
ਹੌਲੀ ਹੌਲੀ ਲਾਹਾਂਗੇ, ਚਾਹੇ ਸਾਡੇ ਘਰ ਵਿਕ ਜਾਣ, ਕਿਉਂ ਸਾਨੂੰ ਸਵਾਦ ਦੇ ਮਾਲ ਚਾਰ ਹੁੰਦਾ, ਬਣੇ ਰੁਪਈਆ ਨਾ ਬਣੇ। ਹੁਣ ਸਾਡੀ ਮਰਜ਼ੀ, ਸਾਡੀ ਸਰਕਾਰ ਦੀ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਸਾਡੀ ਪਬਲਿਕ ਮੇਰੇ ਭਰਾ ਨੇ ਜਿਹੜੇ ਵੀ, ਜਿਹੜਾ ਮਦਦ ਕਰੂ ਉਹਦਾ ਵੀ ਭਲਾ, ਜਿਹੜਾ ਮਦਦ ਨਹੀਂ ਕਰੂ ਉਹਦਾ ਵੀ ਵੱਧ ਕੇ ਭਲਾ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।
ਗਾਂ ਵੀਡੀਓ ਸ਼ੇਅਰ ਕਰ ਦਿਓ ਚੰਗਾ ਬਈ ਸਾਰੇ।
ਤੂੰ ਬੋਲ ਭਾਈ, ਕੀ ਕਹਿਣਾ?
ਇਹ ਤਾਂ ਐਂ ਕਹਿੰਦਾ ਬਈ ਤੇਰੇ ਨਾਲ ਬਈ ਹੋ ਗਿਆ, ਬਹੁਤ ਗਰੀਬ ਮਾਰ ਹੋ ਗਈ ਤੇਰਾ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਹੋ ਗਈ ਜਾਂਦੀ।
ਹਾਂਜੀ ਹਾਂਜੀ,
ਜਿੰਨੇ ਆਪਣੇ ਬੱਕਰੀਆਂ ਵਾਲੇ ਭਾਈ ਨੇਗੇ, ਸਾਰੇ ਗੌਰ ਰੱਖਣ, ਪਾਣੀ ਧਾਣੀ ਜਿਹੜਾ ਪਿਆਉਣਾ ਗਾ ਉਹ ਵੀ ਗੌਰ ਰੱਖਣ। ਬਾਕੀ ਤਾਂ ਬਈ ਇਹ ਬੰਦੇ ਦੀ ਸਹਾਇਤਾ ਕਰੋ ਭਾਈ ਸਾਰੇ ਪਾਲੀ ਰਲ ਕੇ।
ਬਾਕੀ ਵਿਚਾਰਾ ਮੇਰੇ ਨਾਲ ਰਾਮੂ ਹੁਰੀ, ਚਰਨੇ ਹੁਰੀ ਉਹਦੀ ਖੜੇ, ਸਹੌਲੀ ਵਾਲਾ ਸਰਪੰਚ ਵੀ ਖੜਿਆ ਆਪਣੇ ਨਾਲ, ਵੀਡੀਓ ਬਣਾਈ, ਉਹਨੇ ਵੀ ਮੈਂ ਧੰਨਵਾਦ ਕਰਦਾ। ਬਹੁਤ ਬੰਦਿਆਂ ਦੇ ਹਲੇ ਮੈਨੂੰ ਫੋਨ ਆਏ ਨੇ, ਕਿਸੇ ਨੇ ਚਲੋ 2 ਰੁਪਏ ਦੇਣਗੇ ਉਹਨਾਂ ਦਾ ਭਲਾ।
ਕਿਉਂਕਿ ਸਭ ਤੋਂ ਵੱਡਾ ਦੁੱਖ ਹੈ ਪਸ਼ੂ ਮਰਨ ਦਾ, ਬੰਦੇ ਜਿੰਨਾ
ਹਾਂ,
ਜਾਂਦੀ ਬਈ ਦੁੱਖ ਸਾਰਿਆਂ ਨੂੰ ਆ ਇਹ
ਦੁੱਖ ਹੁੰਦਾ ਹੈ
ਸਾਰਿਆਂ ਨੇ ਮੇਰਾ ਦੁੱਖ ਵੰਡਾਇਆ ਭਾਈ, ਪੈਸੇ ਦੀ ਨਹੀਂ ਮੈਨੂੰ ਧੰਨਵਾਦ ਜਿਨ੍ਹਾਂ ਨੇ ਫੋਨ ਕਰਕੇ ਦੁੱਖ ਵੰਡਾ ਲਿਆ,
ਜਾਂਦੀ ਇਹਦੇ ਵਿੱਚ ਭਾਈ ਜੋ ਇਹ
ਦੁੱਖ ਵੰਡਾਇਆ।
ਜਾਂ ਚਾਹੇ ਕੋਈ ਬੱਕਰੀ ਦੋ, ਚਾਹੇ ਕੋਈ ਮੇਮਣਾ ਦੋ, ਚਾਹੇ ਕੋਈ ਸਾਰੇ ਪਾਲੀ ਦੋ ਭਾਈ ਇਹ ਬੰਦੇ ਨੇ।
ਉਹ ਮੈਨੂੰ ਦਿੱਤੇ ਤੋਂ ਵੱਧ ਹੋ ਗਏ ਜੀ।
ਠੀਕ ਹੈ ਜੀ, ਇਹ ਬੇਨਤੀ ਕਬੂਲ ਕਰੋ, ਧੰਨਵਾਦ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਬਾਕੀ ਸਾਰੇ ਚੈਨਲਾਂ ਦਾ ਧੰਨਵਾਦ ਜਿਹੜੇ ਛੋਟੀ ਜਿਹੀ ਆਵਾਜ਼ ਤੇ ਮੰਨ ਕੇ ਚਲੋ ਹਰ ਇੱਕ ਗੱਲ ਬੱਕਰੀ ਪਾਲਣ ਧੰਦੇ ਨੂੰ ਇੰਨਾ ਕੁ ਉੱਪਰ ਚੱਕ ਲਿਆ। ਤੁਹਾਡਾ ਬਹੁਤ ਵੱਡਾ ਧੰਨਵਾਦ ਹੈ। ਇਹ ਬਹੁਤ ਵਧੀਆ ਕੀਤਾ ਹੈ। ਕਦੇ ਇਹ ਨਾ ਸੋਚੋ ਵੀ ਇਹ ਮੰਡੀ ਲੌਂਗੋਵਾਲ ਦੀ ਹੈ, ਇਹ ਮੰਡੀ ਉਹਨਾਂ ਦੀ ਹੈ, ਇਹ ਮੰਡੀ ਆਪਣੀ ਹੈ ਸਾਰਿਆਂ ਦੀ। ਜੇ ਆਪਾਂ ਮੰਡੀਆਂ ਕਾਮਯਾਬ ਰੱਖਾਂਗੇ ਤਾਂ ਬੱਕਰੀ ਪਾਲਣ ਇੱਕ ਇਹੋ ਜਿਹਾ ਕਿੱਤਾ ਹੈਗਾ ਜਿਹਦੇ ਵਿੱਚ ਬਹੁਤ ਪਰਸੈਂਟ ਲੋਕ ਰੋਟੀ ਲੱਗੇ ਹੋਏ ਨੇ। ਠੀਕ ਹੈ, ਇਸ ਕਰਕੇ ਸਾਰੇ ਕਿਸੇ ਦੀ ਕੋਈ ਵੱਡ ਵੀ ਨਾ ਕਰੋ, ਸਾਰੇ ਬੱਕਰੀ ਪਾਲਣ ਕਿੱਤੇ ਦਾ ਸਾਥ ਦਿਓ, ਸਾਰੇ ਚੈਨਲ ਵਾਲਿਆਂ ਦਾ ਸਾਥ ਦਿਓ ਜਿਹੜੇ ਬੱਕਰੀ ਪਾਲਣ ਨੂੰ ਪ੍ਰਮੋਟ ਕਰਦੇ।
ਕੁੱਲ ਗਰੀਬ ਜੀ।
ਠੀਕ ਹੈ, ਤੁਸੀਂ ਕਦੇ ਦੇਖਿਆ ਇਹਨਾਂ ਨੂੰ ਆਪਾਂ ਕੀ ਦਿੰਦੇ ਆ ਵਿਚਾਰਿਆਂ ਨੂੰ? ਕਦੇ ਵੀ। ਇਹ ਤੁਹਾਡੀ ਇੱਕ ਇੱਕ ਬੱਕਰੀ ਦੀ ਵੀਡੀਓ ਕੈਨੇਡਾ ਅਮਰੀਕਾ ਤੱਕ ਪਹੁੰਚਾਉਂਦੇ ਆ, ਸਾਰੇ ਕਿਤੇ ਪਹੁੰਚਾਉਂਦੇ ਆ। ਸਭ ਤੋਂ ਵੱਡਾ ਸਹਿਯੋਗ ਮੇਰੇ ਹਿਸਾਬ ਨਾਲ ਤੁਹਾਡੇ ਚੈਨਲ ਟੀਮ ਦਾ, ਜਿਹੜਾ ਬੱਕਰੀ ਪਾਲਣ ਕਿੱਤੇ ਨੂੰ ਤੁਸੀਂ ਅੱਗੇ ਲੈ ਕੇ। ਧੰਨਵਾਦ।
ਵੀਰ ਜੀ, ਅੱਜ ਇਹਨਾਂ ਦੀ ਬਦੌਲਤ, ਅਸੀਂ ਚੈਨਲ ਵਾਲਿਆਂ ਦੀ ਬਦੌਲਤ, ਮੈਂ ਦੋ ਗੱਲਾਂ ਹੋਰ ਕਹਿਣੀਆਂ ਚਾਹੁੰਦਾ। ਤੁਹਾਡੀ ਬੱਕਰੀ ਦੀ ਕੋਈ ਪੁੱਛ ਨਹੀਂ ਸੀ ਅੱਜ ਤੋਂ 10 ਸਾਲ ਪਹਿਲਾਂ। ਕੋਈ ਝਟਕਈਆਂ ਦੇ ਮਾਲ ਮੁੱਲੇ ਵਿਕਦਾ ਸੀ, ਜਿਹੜੀ ਅੱਜ ਕੀਮਤ ਦੇ ਰਾਹੀਂ ਬੱਕਰੀ ਬਾਗੀ ਬਾਹਰਲੇ ਮੁਲਕਾਂ 'ਚ। ਕੋਈ ਲੱਖ ਦੀ ਵਿਕ ਗਈ, ਕੋਈ 2 ਲੱਖ ਦੀ ਵਿਕ ਗਈ, ਕੋਈ 1.5 ਲੱਖ ਦੀ ਵਿਕ ਗਈ। ਚੰਗੇ ਪਸ਼ੂ ਦੀ ਕਦਰ ਹੈ, ਮਾੜੇ ਨੂੰ ਤਾਂ ਹੁਣ ਕੌਣ ਪੁੱਛੂ? ਜੇ ਕੋਈ ਚੰਗਾ ਪਾਲੂ ਤਾਂ ਚੰਗੇ ਦੀ ਕਦਰ ਹੈ। ਚੰਗੇ ਦੀ ਕਦਰ ਪਵਾਤੀ ਇਹਨਾਂ ਇਨਸਾਨਾਂ ਨੇ ਜਿਹੜੇ ਵੀਡੀਓ ਬਣਾਉਂਦੇ ਨੇ। ਬਾਕੀ ਮੈਂ ਔਰ ਮਿੱਠੂ ਮਾੜੇ ਆ ਚੰਗੇ ਆ, ਸਦਾ ਲਈ ਪਬਲਿਕ ਦੇ ਅਸੀਂ ਨਾਲ ਖੜੇ ਆ।
ਗਾਲਾਂ ਕੱਢਦੇ ਗਾਲਾਂ ਕੱਢਦੇ ਨੇ।
ਗਾਲਾਂ ਕੱਢੀਆਂ ਨੇ ਇਹਨਾਂ ਦੀਆਂ ਘਿਓ ਦੀਆਂ ਨਾਲਾਂ ਨੇ, ਪਰ ਆਪਾਂ ਮੋੜ ਕੇ ਗਾਲ ਨਹੀਂ ਦੇਣੀ ਪਬਲਿਕ ਨੂੰ।
ਚੱਲ ਗੱਡੀਆਂ ਗੱਡੀਆਂ ਸੰਗ ਜਾ ਕਰ। ਨਾ ਨਾ।
ਸਾਨੂੰ ਜਿੰਨੀਆਂ ਮਰਜ਼ੀ ਗਾਲਾਂ ਦਿਓ, ਅਸੀਂ ਤੁਹਾਡੀਆਂ ਗਾਲਾਂ ਖਾਣ ਦੇ ਤਾਵੇਦਾਰ ਆ।
ਚੱਲਾਂਗੇ ਗਾਲਾਂ ਭਾਈ।
ਝੱਲਾਂਗੇ ਜੀ, ਸਿਰ ਮੱਥੇ ਤੁਹਾਡੀਆਂ ਗਾਲਾਂ।
ਠੀਕ ਹੈ।
ਤੁਹਾਡੀਆਂ ਗਾਲਾਂ ਸਾਨੂੰ ਘਿਓ ਦੀਆਂ ਨਾਲਾਂ ਨੇ ਬਾਈ, ਕੋਈ ਦੁੱਖ ਨਹੀਂ ਤੁਹਾਡੀਆਂ ਗਾਲਾਂ ਦਾ।
ਅਗਰ ਜ਼ਿਆਦਾ ਕਰ
ਸਾਡੇ ਭਰਾ ਹੋ ਤੁਸੀਂ ਵੀ, ਜਿੰਨੀ ਕੁ ਮਦਦ ਹੁੰਦੀ ਹੈ ਕਰਿਓ ਬਾਈ।
ਬੱਬ ਬੱਬ।
ਵੱਧ ਤੋਂ ਵੱਧ ਹੱਥ ਬੰਨ੍ਹ ਕੇ ਬੇਨਤੀ ਹੈ ਸਾਨੂੰ ਸਾਰੇ ਪੰਜਾਬ ਨੂੰ, ਜੇ ਸਾਡਾ ਮਾੜਾ ਮੋਟਾ ਨੁਕਸਾਨ ਹੁੰਦਾ ਅਸੀਂ ਤੁਹਾਨੂੰ ਕਹਿੰਦੇ ਨਹੀਂ ਤੇ ਹੱਥੋਂ ਬਾਹਰ ਸਿਰੋਂ ਉੱਤੋਂ ਦੀ ਪਾਣੀ ਲੰਘ ਕੇ ਤਾਂ ਅਸੀਂ ਵੀਡੀਓ ਦੁਬਾਰਾ ਦੁਬਾਰਾ ਇਹਨਾਂ ਬਾਈਆਂ ਦੇ ਚੈਨਲਾਂ ਤੇ ਪਾਈ ਜਾਂਦੇ ਆ, ਸ਼ੇਅਰ ਕਰਾਈ ਜਾਂਦੇ ਆ ਵੀ ਕਿਸੇ ਦੇ ਵਿੱਚ ਵੀ ਰੱਬ ਵਸੂਗਾ।
ਤੇਰਾ ਗਰੀਬ ਬੰਦਾ ਵੀ ਜ਼ਿਆਦੇ ਹੋ ਗਿਆ।
ਇੱਕ ਥੈਲਾ ਫੀਡ ਦਾ ਭਾਈ ਮੇਰੇ ਵੱਲੋਂ, ਉਹ ਵੀ ਲੈ ਜਾਓ।
ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਓਕੇ ਭਾਈ, ਧੰਨਵਾਦ।
ਓਕੇ। ਠੀਕ ਹੈ।